ਜੈ ਗੁਰਦੇਵ, ਧੰਨ ਗੁਰਦੇਵ। ਤੁਝੀ ਸੁਜੰਤਾ ਕਛ ਨਾਹੀ, ਪਹਿਰਾਵਾ ਦੇਖੇ ਉਬੇ ਜਾਹੀ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੀਵਨੋਂ ਆਪਣੇ ਅਮੋਲਕ ਮਨੁੱਖਾ ਜਨਮ ਵਿੱਚ ਨਾਸ਼ਵਾਨ ਸਰੀਰ ਦੇ ਝੂਠੇ ਹੰਕਾਰ ਨੂੰ ਛੱਡ ਕੇ ਸੰਤਾਂ ਦੀ ਸ਼ਰਨ ਵਿੱਚ ਜਾ ਕੇ ਆਪਣੇ ਪਾਪਾਂ ਦੇ ਨਿਵਿੱਤਰੇ ਕਰਦੇ ਹੋਏ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹੋਏ ਪ੍ਰਭੂ ਦਾ ਨਾਮ ਜਪ ਕੇ ਜਾਤ, ਜਨਮ ਅਤੇ ਜੂਨ ਆਦਿ ਦੇ ਭੇਦ ਭਾਵ ਤੋਂ ਮੁਕਤ ਹੋ ਕੇ ਜੀਵਨ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਇਹ ਸ਼ਬਦ ਸਤਿਗੁਰ ਜੀ ਉਸ ਵੇਲੇ ਉਚਾਰਦੇ ਹਨ ਕਿ ਜਿਸ ਵੇਲੇ ਰਾਜੇ ਮਹਾਰਾਜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਸ ਆਉਂਦੇ ਤੇ ਆਪਣੇ ਕੱਪੜਿਆਂ ਦਾ, ਆਪਣੇ ਅਹੁਦੇ ਦਾ ਹੰਕਾਰ ਕਰਦੇ ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ, ਤੁਝੀ ਸੁਜੰਤਾ ਕੁਛ ਨਾਹੀ, ਪਹਿਰਾਵਾ ਦੇਖੇ ਉਬੇ ਜਾਹੀ। ਸੁਜੰਤਾ ਹੁੰਦਾ ਸੁੱਝਣਾ, ਪਹਿਰਾਵਾ ਹੁੰਦਾ ਪੁਸ਼ਾਕ, ਉਬੇ ਹੁੰਦਾ ਕਿ ਆਕੜ ਹੰਕਾਰ। ਸਤਿਗੁਰ ਜੀ ਬਖਸ਼ਿਸ਼ ਕਰਦੇ, ਹੇ ਜੀਵ, ਤੈਨੂੰ ਇਸ ਸੰਸਾਰ ਵਿੱਚ ਝੂਠਾ ਹੰਕਾਰ ਹੋਣ ਕਰਕੇ ਕੁਝ ਵੀ ਸੁੱਝਦਾ ਨਹੀਂ ਹੈ। ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਸ ਕੱਲੇ ਰਾਜੇ ਹੀ ਨਹੀਂ, ਕੱਲੇ ਇੱਕੋ ਧਰਮ ਦੇ ਨਹੀਂ, ਚੌ ਵਰਨਾਂ ਦੇ ਲੋਕ ਸਤਿਗੁਰੂ ਰਵਿਦਾਸ ਮਹਾਰਾਜ ਪਾਸ ਸਤਸੰਗ ਸੁਣਦੇ ਸਨ। ਪਰ ਆਪਣੇ ਆਪ ਨੂੰ ਉੱਚੀ ਜਾਤ ਦਾ ਹੋਣ ਕਾਰਨ ਕੱਪੜਿਆਂ ਦਾ ਹੰਕਾਰ ਕਰਨਾ, ਆਪਣੀ ਉੱਚੀ ਜਾਤ ਦਾ ਹੰਕਾਰ ਕਰਨਾ, ਤੇ ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ, ਭਾਈ ਤੁਹਾਨੂੰ ਹੰਕਾਰ ਕਾਰਨ।